ਕਾਲਾ ਪਾਣੀ ਮੋਰਚਾ ਜੋ ਹੈ ਉਹ ਵੀ ਲਗਾਤਾਰ ਜੋ ਹੈ ਕਰ ਰਹੇ ਨੇ।
ਜੀ, ਇਹ ਕਾਲਾ ਪਾਣੀ ਹੈ ਜੀ।
ਨਹੀਂ, ਕਾਲਾ ਪਾਣੀ ਮੋਰਚੇ ਦੀ ਗੱਲ ਕਰ ਰਹੇ, ਸਿਧਾਣਾ, Lakha Sidhana ਦੀ ਗੱਲ ਕਰ ਰਹੇ ਹਾਂ।
ਅੱਛਾ ਜੀ, ਨਹੀਂ, ਬਹੁਤ ਵਧੀਆ, ਬਹੁਤ ਕੋਈ ਵੀ ਆਵਾਜ਼ ਉਠਾਉਂਦਾ ਵਾ, ਕੋਈ ਵੀ ਗੱਲ ਕਰਦਾ, ਜਿਹੜੇ ਪੀੜਤ ਲੋਕ ਆ, ਵਧੀਆ ਗੱਲ ਆ, ਕੋਈ ਮਾੜਾ ਨਹੀਂ।
ਉਹ ਕਦੋਂ Seechewal ਸਾਹਿਬ, ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਖੜਦੇ
ਨਹੀਂ, ਕਿੱਦਾਂ ਖੜੀ ਉਹ ਦੱਸ ਤਰੀਕਾ ਹੁਣ ਤੁਸੀਂ ਦੱਸ ਦਿਓ ਕਿੱਦਣ ਕਿੱਦਾਂ ਕਿਸੇ ਨੇ ਉਹਨਾਂ ਨੇ ਸਾਨੂੰ ਕਿਸੇ ਨੇ ਬੁਲਾਇਆ, ਸਾਨੂੰ ਉਹਦੇ ਬਾਰੇ ਦੱਸਿਆ, ਮੈਸੇਜ ਦਿੱਤਾ?
ਜੀ? ਨਹੀਂ, ਉਹਨਾਂ ਦੇ ਨਾਲ ਆਓ, ਤੁਹਾਡੇ ਕੋਲ ਤਾਂ ਪਾਵਰ ਵੀ ਹੈਗੀ ਹੈ। ਅੱਛਾ,
ਜੇ ਤਾਂ ਸਾਨੂੰ ਦੱਸਿਆ ਹੋਵੇ ਬਾਬਾ ਜੀ ਇੱਥੇ ਆਉਣਾ, ਤੁਹਾਡੇ ਨਾਲ ਗੱਲ ਕਰਨੀ, ਅਸੀਂ ਇੱਥੇ ਖੜੇ ਆ ਜਾਵੇ ਕੋਈ ਵੀ।
ਤੁਹਾਨੂੰ ਕੋਈ ਮੈਸੇਜ? Lakha Sidhana ਜੀ ਕਹਿੰਦੇ ਨੇ ਕਿ ਤੁਹਾਡੇ ਤੇ ਸਵਾਲ ਚੁੱਕਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਇੱਕ ਦਿਖਾਵਾ ਕਰਦੇ ਹੋ, ਪੂਰੀ ਲੜਾਈ ਨਹੀਂ ਲੜਦੇ।
ਨਹੀਂ, ਅਸੀਂ ਕਿਸੇ ਨਾਲ ਕਿਸੇ ਸਾਡੇ ਤੇ ਤਾਂ ਸਾਰੇ ਹੀ ਚੱਕ ਸਕਦੇ ਆ। ਨਹੀਂ, ਅਸੀਂ ਕਹਿੰਦੇ, ਅਸੀਂ ਕਦੋਂ ਕਹਿੰਦੇ? ਅਸੀਂ ਤਾਂ ਇੱਕ ਨਚੀਜ਼ ਬੰਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ। ਅਰਦਾਸ ਕਰਦੇ ਆ ਕਿ ਪਾਤਸ਼ਾਹ ਜਿਹੜੇ ਤੁਸੀਂ ਬਚਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਾਨੂੰ ਉਪਦੇਸ਼ ਦਿੱਤਾ, ਉਹਦੇ ਵਾਸਤੇ ਅਸੀਂ ਰਤਾ ਵੀ ਜੇ ਕੁਝ ਕਰ ਸਕੀਏ ਆਪਣੇ ਆਪ ਨੂੰ ਵਡਭਾਗੇ ਸਮਝੀਏ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਹਾਂ, ਬਹੁਤ ਦੁੱਖ ਦੀ ਗੱਲ ਆ ਤੇ ਜੋ ਕੁਛ ਵੀ ਹੈ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ, ਇਹ ਨਹੀਂ ਹੋਣਾ ਚਾਹੀਦਾ। ਨਾ ਕਿਸੇ ਦਾ ਇੰਡਸਟਰੀ ਦਾ ਗੰਦਾ ਪਾਣੀ ਪੈਣਾ ਚਾਹੀਦਾ ਸੀ, ਨਾ ਜਿਹੜਾ ਹੈ ਡੈਰੀਆਂ ਦਾ ਪਾਣੀ ਪੈਣਾ ਚਾਹੀਦਾ ਸੀ, ਨਾ ਮਿਊਨਿਸਪਲ ਕਮੇਟੀ ਦਾ। ਇਹ ਤਿੰਨਾਂ ਦੀ ਵੇਸਟੇਜ ਇਹਦੇ ਵਿੱਚ ਆ ਰਹੀ ਹੈ। ਆ ਜੋ ਇੱਥੇ ਜਿੱਥੇ ਖੜ੍ਹੇ ਆ, ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਆਣ ਕੇ ਡਿੱਗਦਾ ਅਤੇ ਇਸੇ ਤਰ੍ਹਾਂ ਇਹਦੇ ਅਗਲੇ ਪਾਸੇ ਡੈਰੀਆਂ ਹੈ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਹੈਗਾ ਇੰਡਸਟਰੀਅਲ ਪਾਣੀ ਜਾਂ ਇਹਦੇ ਪਾਣੀ ਦੇ ਵਿੱਚ ਰਲਾ ਕੇ ਮਿਲ ਕੇ ਪਾਣੀ ਜਿਹਦੇ ਵਿੱਚ ਜਾ ਰਿਹਾ ਉਹਦੇ ਵਿੱਚੋਂ ਆ ਰਿਹਾ। ਸੋ ਇਹ ਬੜੀ ਸਮਝ ਲਓ ਸਾਡੇ ਸ਼ਹਿਰ ਵਾਲਿਆਂ ਦੀ ਸਮਝ ਲਓ ਇੰਨੀ ਬਦਕਿਸਮਤੀ ਹੈ ਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਗਊ ਘਾਟ ਗੁਰਦੁਆਰਾ ਜਿੱਥੇ ਇਸ਼ਨਾਨ ਕਰਦੀਆਂ ਸੀ ਸੰਗਤਾਂ, ਸਾਨੂੰ ਵਾਹਿਗੁਰੂ ਨੇ ਪੈਸਾ ਤਾਂ ਦੇ ਦਿੱਤਾ, ਇੰਡਸਟਰੀ ਨੂੰ ਤਾਂ ਚੱਕ ਦਿੱਤਾ ਵਾਹਿਗੁਰੂ ਨੇ, ਪਰ ਇੰਡਸਟਰੀ ਨੇ ਤੇ ਇਸ ਸਭ ਤੋਂ ਅਮੀਰ ਸ਼ਹਿਰ ਨੇ ਲੋਕਾਂ ਨੂੰ ਕੀ ਦਿੱਤਾ? ਗੰਦਾ ਪਾਣੀ, ਇੰਡਸਟਰੀਅਲ ਪਾਣੀ, ਬਿਮਾਰੀਆਂ ਦਿੱਤੀਆਂ, ਜਿਹੜੀਆਂ ਰਾਜਸਥਾਨ ਦੇ ਵਿੱਚ 2.5 ਕਰੋੜ ਲੋਕ ਇਸ ਪਾਣੀ ਨੂੰ ਪੀ ਰਿਹਾ ਜਿਹਦੇ ਵਿੱਚ ਇਹ ਸਾਰਾ ਕੁਛ ਰਲਿਆ ਹੋਇਆ। ਸੋ ਲੰਬੇ ਸਮੇਂ ਤੋਂ ਆਵਾਜ਼ ਉਠਾ ਰਹੇ ਹਾਂ। 2009 ਦੇ ਵਿੱਚ ਵੀ ਚੇਤਨਾ ਮਾਰਚ ਸ਼ੁਰੂ ਕੀਤਾ ਸੀ, ਗੁਰਦੁਆਰਾ ਗਊ ਘਾਟ ਤੋਂ ਰਾਜਸਥਾਨ ਦੇ ਉਹ ਹੌਸਪੀਟਲ ਤੱਕ ਗਏ ਸੀ ਵੀ ਲੋਕਾਂ ਦੇ ਵਿੱਚ ਚੇਤਨਾ ਉੱਠੇ, ਆਵਾਜ਼ ਉੱਠੇ। ਸੋ ਲਗਾਤਾਰ ਪਿਛਲੇ ਸਾਲ ਤੋਂ ਅਸੀਂ ਲਗਾਤਾਰ 2009 ਤੋਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਉਹਦੇ ਵਿੱਚ ਉਸ ਵੇਲੇ ਕੋਈ ਵੀ ਇੰਡਸਟਰੀਅਲ ਟਰੀਟਮੈਂਟ ਪਲਾਂਟ ਨਹੀਂ ਸੀ ਲੱਗਾ। ਆ 50 MLD, 40 MLD, 15 MLD, ਇਹ ਸਾਰੇ ਟਰੀਟਮੈਂਟ ਪਲਾਂਟ ਜਿਹੜਾ ਹੈ ਇੰਡਸਟਰੀ ਦੇ ਉੱਤੇ, ਸਰਕਾਰਾਂ ਦੇ ਉਸ ਸਮੇਂ ਦੇ ਉੱਤੇ ਜ਼ੋਰ ਪਾ ਕੇ ਇਹ ਪਾਣੀ ਗੰਦਾ ਤੁਸੀਂ ਨਹੀਂ ਪਾ ਸਕਦੇ। ਸੋ ਉਹਦੇ ਨਾਲ ਫਿਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀ, ਜਿਹੜੇ ਟਰੀਟਮੈਂਟ ਪਲਾਂਟ ਲੱਗੇ ਵੀ ਸੀ ਅੱਜ ਇੱਥੇ, ਉਹ ਵੀ ਨਹੀਂ ਸੀ ਚੱਲਦੇ। ਸੋ ਇਸ ਵੇਲੇ ਜਿਹੜਾ ਹੈਗਾ ਬਹੁਤ ਪੈਸਾ ਲੁਧਿਆਣੇ ਨੂੰ 650 ਕਰੋੜ ਰੁਪਈਆ ਆਇਆ, ਜਿਹਦੇ ਵਿੱਚ ਸਾਰੇ ਟਰੀਟਮੈਂਟ ਪਲਾਂਟ ਮਿਊਨਿਸਪਲ ਕਾਰਪੋਰੇਸ਼ਨ ਦੇ ਲੱਗੇ ਆ ਤੇ ਉਹ 650 MLD ਪਾਣੀ ਆ, 800 MLD ਦਾ ਪ੍ਰਬੰਧ ਆ। ਪਰ ਮਿਸ ਮੈਨੇਜਮੈਂਟ ਕਰਕੇ, ਸਰਕਾਰਾਂ ਦੇ ਧਿਆਨ ਨਾ ਦੇਣ ਕਰਕੇ, ਅਫਸਰਾਂ ਦੀ ਮਨਮਾਨੀ ਮਨਜੀ ਕਰਕੇ, ਭ੍ਰਿਸ਼ਟਾਚਾਰ ਕਰਕੇ ਆ ਸਾਰੇ ਪੈਸੇ ਖਰਚ ਕੇ ਵੀ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਬਦਦੁਆਵਾਂ ਜਿਹੜੀਆਂ ਹੈ ਉਹ ਲੈ ਰਹੇ ਆ। ਉਹਦਾ ਕਾਰਨ ਇਹੀ ਹੈ ਕਿ ਇੱਥੇ ਇੱਕ ਜਿਹੜਾ ਹੈ ਪੰਪ ਸਟੇਸ਼ਨ ਲੱਗਣਾ ਸੀ। ਇਹ ਘੱਟੋ ਘੱਟ 70-80 MLD ਪਾਣੀ ਜਿਹੜਾ ਹੈਗਾ ਇਹਦੇ ਵਿੱਚ ਦੀ ਆ ਰਿਹਾ। ਸੋ ਇਹ ਪਾਣੀ 225 MLD treatment plant 'ਚ ਜਾਣਾ ਸੀ। ਟਰੀਟਮੈਂਟ ਪਲਾਂਟ ਬਹੁਤ ਵਧੀਆ ਚੱਲ ਰਿਹਾ, ਇੱਕ ਨੰਬਰ ਚੱਲ ਰਿਹਾ ਤੇ ਉਹਦਾ ਉਦਘਾਟਨ ਵੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਉਸ ਵੇਲੇ ਦੇ ਮੰਤਰੀ ਸਾਹਿਬਾਨ ਇੱਥੇ ਰੱਖ ਕੇ ਗਏ ਆ, ਇਹਨੂੰ ਉਦਘਾਟਨ ਕਰਕੇ ਗਏ ਆ। ਪਰ ਅਫਸੋਸ ਹੈ, ਟਰੀਟਮੈਂਟ ਪਲਾਂਟ ਚੱਲ ਰਿਹਾ ਪਰ ਉਹਦੇ ਤੇ ਪਾਣੀ ਨਹੀਂ ਪਹੁੰਚ ਰਿਹਾ। ਉਹਦਾ ਕਾਰਨ ਕੀ ਹੈ ਕਿ ਇੱਕ ਸਟੇ ਹੋ ਗਿਆ ਜਿੱਥੇ ਪੰਪ ਸਟੇਸ਼ਨ ਬਣ ਰਿਹਾ ਸੀ ਤੇ 1.5 ਸਾਲ ਤੋਂ ਵੱਧ ਦਾ ਸਮਾਂ ਹੋਇਆ ਕਿ ਉਹ ਕੇਸ ਦਾ ਕੋਈ ਨਿਪਟਾਰਾ ਨਹੀਂ ਕਰਵਾ ਸਕਿਆ ਪ੍ਰਸ਼ਾਸਨ, ਕਿਉਂਕਿ ਜਿੱਥੇ ਬਣਾ ਰਿਹਾ ਕੋਰਟ ਨੂੰ ਇਹ ਨਹੀਂ ਦੱਸ ਸਕਿਆ ਕਿ ਮੈਂ ਆਪਣੀ ਥਾਂ 'ਚ ਬਣਾ ਰਿਹਾ। ਇਸ ਕਰਕੇ ਕੇਸ ਲੜ ਗਿਆ ਕਿ ਸਰਕਾਰ ਦਾ ਪ੍ਰਸ਼ਾਸਨ ਕੋਰਟ ਨੂੰ ਇਹ ਨਾ ਦੱਸ ਪਾਵੇ ਕਿ ਜਿੱਥੇ ਮੈਂ ਪੰਪ ਸਟੇਸ਼ਨ ਬਣਾ ਰਿਹਾ ਉਹ ਮੇਰੀ ਜਗ੍ਹਾ। ਹੁਣ ਦੱਸੋ ਇਹਦੇ ਉੱਤੇ ਹੁਣ ਕਿਸੇ ਨੂੰ ਕੀ ਪਤਾ ਕੌਣ ਉੱਥੇ ਜਾ ਕੇ ਕੋਰਟ 'ਚ ਇਹਨਾਂ ਦੀ ਲੜਾਈ ਲੜੇ। ਸੋ ਫਿਰ ਵੀ ਅਸੀਂ ਜਿਹੜਾ ਹੈਗਾ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਉਹਨਾਂ ਨੂੰ ਅੱਜ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਜਿੰਨਾ ਚਿਰ ਉਹਦਾ ਕੋਰਟ 'ਚੋਂ ਨਿਪਟਾਰਾ ਨਹੀਂ ਹੁੰਦਾ ਓਨਾ ਚਿਰ ਇਹਦਾ ਟੈਂਪਰੇਰੀ ਹੱਲ ਹੋਣਾ ਚਾਹੀਦਾ। ਉਹਦੇ ਵਾਸਤੇ ਜਿਹੜਾ ਇਸ ਵੇਲੇ ਕੱਲ੍ਹ ਜਿਹੜੀ ਹੈਗੀ ਆ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਖਹਿਰਾ ਸਾਹਿਬ ਨਾਲ ਤੇ ਉਹ ਸਾਰੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਇਹਦੇ ਵਿੱਚ 30 MLD ਪਾਣੀ ਜਿਹੜਾ ਚੱਕ ਕੇ ਬੁੱਢੇ ਨਾਲੇ 'ਚ ਸੁੱਟਿਆ ਜਾ ਰਿਹਾ, ਇਹ ਨਾਲੇ ਦੇ ਵਿੱਚ ਉਹਨੂੰ ਆਹ ਜਿਹੜਾ ਪੰਪ ਸਟੇਸ਼ਨ ਆ ਜਿਹੜਾ ਸਾਹਮਣੇ ਆ ਇਹਦੇ ਵਿੱਚ ਛੱਡ ਦਿੱਤਾ ਜਾਵੇ। ਉਹ 30 MLD ਪਾਣੀ ਉਹਦੇ ਉੱਤੇ 60,000 ਦਾ ਲੱਖ ਦਾ ਖਰਚਾ ਹੁੰਦਾ, ਇਹ ਪਾਣੀ ਇੱਥੇ ਆ ਜਾਊਗਾ। ਦੂਸਰਾ ਉਹਨਾਂ ਨੇ ਕਿ ਜੇ ਉਹ ਕੋਰਟ ਦਾ ਨਹੀਂ ਉਹਦੇ ਵਿੱਚ ਹੱਲ ਹੁੰਦਾ ਤੇ ਇਹਨੂੰ 3.5 ਕਰੋੜ ਦੀ ਇੱਕ ਪਲੈਨਿੰਗ ਉਹਨਾਂ ਨੇ ਕੱਲ੍ਹ ਦਿੱਤੀ ਹੈ, ਅੱਜ ਉਹ ਮਨਜ਼ੂਰ ਕਰਾਉਣਗੇ ਤੇ ਉਹ 3 3.5 ਮਹੀਨੇ ਦਾ ਸਮਾਂ ਕਹਿੰਦੇ ਆ, 4 ਮਹੀਨੇ ਲੱਗ ਜਾਣਗੇ ਜੇ ਉਹ ਅੱਜ ਪਾਸ ਹੁੰਦੀ, ਅੱਜ ਅੱਗੇ ਚੱਲਦਾ ਪ੍ਰੋਸੈਸ, ਤੇ ਓਨੇ ਚਿਰ 'ਚੋਂ ਜਿਹੜਾ 30 MLD ਪਾਣੀ ਆ, ਉਹ ਵੀ ਉੱਥੇ ਚੱਲ ਜੂਗਾ। ਜਾਂ ਅਸੀਂ ਸੰਗਤ ਦੇ ਨਾਲ ਵਿਚਾਰ ਕਰ ਰਹੇ ਹਾਂ ਕਿ ਓਨਾ ਚਿਰ ਕੋਈ ਆਲਟਰਨੇਟਰ ਪਾਣੀ ਚੱਕ ਕੇ ਇੱਥੇ ਪਾਉਣ ਦਾ ਪ੍ਰਬੰਧ ਕਰ ਲਿਆ ਜਾਵੇ ਕਿ ਜਿੰਨਾ ਚਿਰ ਉਹ ਕੰਮ ਵੀ ਜਿਹੜਾ ਪੱਕਾ ਬਣਨਾ ਉਹ ਬਣਦਾ ਰਹੇ, ਪਰ ਓਨਾ ਚਿਰ ਇਹਦੇ ਤੋਂ ਰਾਹਤ ਮਿਲੇ, ਉਹਦੇ ਵਾਸਤੇ ਅਸੀਂ ਅੱਜ ਇਹ ਸੋਚ ਰਹੇ ਹਾਂ। ਦੂਸਰਾ, ਇਹਦੇ ਉੱਪਰ ਤੋਂ ਜਿਹੜੀਆਂ ਡੈਰੀਆਂ,
ਜੀ, ਕੱਲ ਤੁਸੀਂ ਉਹਨਾਂ ਦੇ ਖਿਲਾਫ ਮਤਲਬ
ਹਾਂ, ਉਹਨੇ ਉਹ ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਕਿਸੇ ਨੂੰ ਵੀ ਕੋਈ ਹੱਕ ਨਹੀਂ, ਚਾਹੇ ਡੈਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਕੋਈ ਵੀ ਹੋਵੇ, ਉਹਦਾ ਹੱਲ ਕੱਢਣਾ। ਉਹਨਾਂ ਨੂੰ ਲਗਾਤਾਰ ਉਹਨਾਂ ਨੇ ਅੱਗੇ ਵੀ ਮੀਟਿੰਗ ਕੀਤੀ ਸੀ ਉਹਨਾਂ ਨੂੰ ਉੱਥੇ, ਕਿਉਂਕਿ ਸਾਡੇ ਕੋਲ 300 ਗਊ ਆ, ਅਸੀਂ ਪਵਿੱਤਰ ਵੇਈਂ ਦੇ ਕੰਢੇ ਉੱਥੇ ਗਊਆਂ ਨੂੰ ਸਾਂਭਦੇ ਆ। ਤੇ ਅਸੀਂ ਖਹਿਰਾ ਸਾਹਿਬ ਨੂੰ ਕਿਹਾ, ਉਹਨੇ ਦੋ ਬੱਸਾਂ ਕੀਤੀਆਂ ਕਿ ਚਲੋ ਆਪਾਂ ਉਹਨੂੰ ਦਿਖਾ ਕੇ ਲਈਏ ਕਿ ਇਹਦਾ ਹੱਲ ਕੀ ਹੈ। ਤੇ ਅਸੀਂ ਉਹ ਜਿਹੜਾ ਹੈਗਾ ਕੋਈ ਵੀ ਇੱਕ ਬੰਦਾ ਵੀ ਨਾਲ ਤਿਆਰ ਨਹੀਂ ਹੋਇਆ, ਬੱਸ ਖੜੀ ਰਹੀ। ਫਿਰ ਇੱਕ ਡੈਰੀ ਜਿਹੜੀ ਗਊਸ਼ਾਲਾ ਵਾਲੇ ਗਏ, ਸੋ ਉਹਨਾਂ ਨੂੰ ਦਿਖਾ ਲਿਆ ਕਿ ਇਹਦਾ ਜੇ ਗੋਹਾ ਚੱਕ ਲਿਆ ਜਾਵੇ, ਜਿਹੜਾ ਗੋਹਾ ਵਾ ਇਹ ਖੇਤਾਂ ਵਿੱਚ ਜਾਵੇ ਖੁਸ਼ਹਾਲੀ ਲਿਆ ਸਕਦਾ, ਜੇ ਦਰਿਆ ਵਿੱਚ ਪੈਂਦਾ ਇਹ ਸਭ ਤੋਂ ਜ਼ਿਆਦਾ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਦੇ ਨਾਲ ਪੈਦਾ ਹੋਣਗੀਆਂ। ਸੋ ਉਹਨਾਂ ਦੇ ਨਾਲ ਫਿਰ ਉਹਨਾਂ ਦੇ ਵੱਖ-ਵੱਖ ਸਮਿਆਂ ਦੇ ਉੱਤੇ ਉਹਨਾਂ ਨੂੰ ਆਦੇਸ਼ ਜਾਰੀ ਹੋਏ ਵੀ ਤੁਸੀਂ ਗੰਦਾ ਪਾਣੀ ਨਾ ਪਾਓ। ਕਈ ਵਾਰਾਂ ਉਹਨਾਂ ਦੇ ਪੈਪ ਪੱਟ ਚੁੱਕੇ ਆ, ਪਰ ਉਹ ਫਿਰ ਦੁਬਾਰਾ ਜਿਹੜੇ ਹੈਗੇ ਆ, ਕੱਲ ਵੀ ਜਿਹੜੇ ਹੈਗੇ, ਕਿਉਂਕਿ ਉਹ ਪਾਣੀ 'ਚ ਕੋਈ ਵੀ ਪਾ ਰਿਹਾ ਜਿਹੜਾ ਹੈਗਾ ਵਾ, ਉਹਨਾਂ ਦਾ ਉਹ ਸਿੱਧਾ ਹੱਲ ਹੋ ਸਕਦਾ।
ਕੱਲ ਵੀ ਪੱਟੇ ਗਏ।
ਅੱਜ ਵੀ ਉਹਨਾਂ ਨਾਲ ਮੀਟਿੰਗ ਆ ਕਿ ਅਸੀਂ ਤੁਹਾਡੇ ਨਾਲ ਕੀ ਸਹਿਯੋਗ ਕਰ ਸਕਦੇ ਹਾਂ। ਜੇ ਤੁਸੀਂ ਪਾਣੀ ਜਿਹੜਾ ਹੈਗਾ ਵਾ ਗੋਹਾ, ਜੇ ਅਸੀਂ ਅੰਦਾਜ਼ਾ ਲਾਇਆ ਵੀ 15 ਟਰਾਲੀਆਂ ਹੋਣਗੀਆਂ, ਤੇ ਜੇ ਅਸੀਂ 15 ਟਰਾਲੀਆਂ ਗੋਹਾ ਚੱਕ ਲਈਏ ਤੇ 15 ਟਰਾਲੀਆਂ ਦਰਿਆ ਵਿੱਚ ਨਾ ਪਾਈਏ, ਉਹਦੇ ਨਾਲ ਅਸੀਂ ਕੀ ਸਹਿਯੋਗ ਕਰ ਸਕਦੇ? ਅੱਜ ਉਹਨਾਂ ਨਾਲ ਮੀਟਿੰਗ ਆ, ਉਹ ਮਸਲਾ ਜਿਹੜਾ ਹੈਗਾ ਉਹਨਾਂ ਦਾ ਕਿ ਇਹ ਜਿਹੜਾ ਗੋਹਾ ਵਾ ਇਹ ਸੋਨਾ, ਜੇ ਇਹਦੀ ਗੈਸ ਬਣ ਕੇ, ਬਾਇਓ ਗੈਸ ਬਣ ਕੇ ਉਹ ਇਨਕਮ ਦੇ ਸਕਦੀ ਹੈ। ਜੇ ਇਹ ਉਦੋਂ ਮਗਰੋਂ ਜਿਹੜੀ ਉਹਦੀ ਸਲੱਜ ਨਿਕਲਣੀ ਆ, ਉਹ ਬਹੁਤ ਵਧੀਆ ਖਾਦ ਆ। ਇਹਦਾ ਬੜਾ, ਕਿਉਂਕਿ ਇਹਦਾ ਪ੍ਰੋਸੈਸ ਨਹੀਂ, ਜਿਹੜਾ ਜਿਹਦੇ ਕੋਲ 10 15 ਪਸ਼ੂ, 50 ਪਸ਼ੂ ਆ, ਉਹ ਦੁੱਧ ਦਾ ਚੋ ਕੇ ਪਾ ਦਿੰਦਾ, ਮੁੱਲ ਵੇਚ ਲੈਂਦਾ, ਪਰ ਜਿਹੜੀ ਉਹਦੀ ਜੇ 4 ਕੁਇੰਟਲ ਦੁੱਧ ਆ ਤੇ ਉਹਦੀ 16 ਕੁਇੰਟਲ ਜਿਹੜਾ ਹੈਗਾ ਗੋਹਾ, ਉਹ ਜਿਹੜਾ ਹੈਗਾ ਉਹ ਬੁੱਢੇ ਦਰਿਆ ਸਿੱਟ ਦਿੰਦਾ। ਇਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਇਹਦਾ ਇੱਕ ਹੱਲ ਕੱਢਿਆ ਜਾਵੇ।
ਕਾਲਾ ਪਾਣੀ ਮੋਰਚਾ ਜੋ ਹੈ ਉਹ ਵੀ ਲਗਾਤਾਰ ਜੋ ਹੈ
ਜੀ, ਇਹ ਕਾਲਾ ਪਾਣੀ ਹੈ।
ਨਹੀਂ, ਕਾਲਾ ਪਾਣੀ ਮੋਰਚੇ ਦੀ ਗੱਲ ਕਰ ਰਹੇ, Lakha Sidhana ਦੀ ਗੱਲ ਕਰ ਰਹੇ।
ਨਹੀਂ, ਬਹੁਤ ਵਧੀਆ, ਬਹੁਤ ਕੋਈ ਵੀ ਆਵਾਜ਼ ਉਠਾਉਂਦਾ ਵਾ, ਕੋਈ ਵੀ ਗੱਲ ਕਰਦਾ, ਜਿਹੜੇ ਪੀੜਤ ਲੋਕ ਆ, ਵਧੀਆ ਗੱਲ ਆ, ਕੋਈ ਮਾੜਾ ਨਹੀਂ।
ਸੀਚੇਵਾਲ ਸਾਹਿਬ, ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਖੜਦੇ?
ਨਹੀਂ, ਕਿੱਦਾਂ ਖੜੀਏ ਉਹ ਦੱਸ ਤਰੀਕਾ ਹੁਣ ਤੁਸੀਂ ਦੱਸ ਦਿਓ ਕਿੱਦਾਂ ਕਿਸੇ ਨੇ ਉਹਨਾਂ ਨੇ ਸਾਨੂੰ ਕਿਸੇ ਨੇ ਬੁਲਾਇਆ, ਸਾਨੂੰ ਉਹਦੇ ਬਾਰੇ ਦੱਸਿਆ, ਮੈਸੇਜ ਦਿੱਤਾ?
ਜੇ ਤਾਂ ਸਾਨੂੰ ਦੱਸਿਆ ਹੋਵੇ ਬਾਬਾ ਜੀ ਇੱਥੇ ਆਉਣਾ, ਤੁਹਾਡੇ ਨਾਲ ਗੱਲ ਕਰਨੀ, ਅਸੀਂ ਇੱਥੇ ਖੜੇ ਆ ਜਾਵੇ ਕੋਈ ਵੀ। ਅਸੀਂ ਕੋਈ ਭੋਰੇ ਵਿੱਚ ਤਾਂ ਰਹਿੰਦੇ ਨਹੀਂ। ਉਹਦੇ ਵਾਸਤੇ ਜੇ ਕਿਸੇ ਨੇ ਹੋਰ ਵੀ ਤੁਹਾਡੇ ਮਾਧਿਅਮ ਹੋਵੇ ਵੀ ਫਲਾਣੇ ਨੇ ਬਾਬਾ ਜੀ ਨੂੰ ਕਿਹਾ ਸੀਗਾ, ਬਾਬਾ ਜੀ ਉੱਥੇ ਪਹੁੰਚੇ ਨਹੀਂ, ਇੱਕ ਵੀ ਦੱਸੋ। ਪਰ ਬਾਕੀ ਜਦੋਂ ਅਸੀਂ ਵੀ ਦੋ ਵਾਰੀ ਜਿਹੜਾ ਹੈਗਾ
ਜਨਹਿਤ ਦੀ ਲੜਾਈ ਹੈ, ਇਹਦੇ ਵਿੱਚ ਕੋਈ ਬੁਲਾਵਾ
ਨਹੀਂ ਨਹੀਂ, ਨਾ ਨਾ, ਅਸੀਂ ਨਹੀਂ ਨਹੀਂ ਬੁਲਾਵਾ ਅਸੀਂ ਉਹ ਤੇ ਸਾਡਾ ਸੈਸ਼ਨ ਚੱਲਦਾ ਜਿਹੜਾ ਹੈਗਾ 24 ਤਰੀਕ ਤੋਂ ਸੈਸ਼ਨ ਚੱਲਣ ਡਿਆ, ਅਸੀਂ ਤਾਂ ਸੈਸ਼ਨ ਵਿੱਚ ਆ। ਅਸੀਂ ਸੈਸ਼ਨ ਵਿੱਚ ਜਾਵਾਂਗੇ ਕਿ ਅਸੀਂ ਇੱਥੇ ਆਣ ਕੇ ਇੱਥੇ ਕਿਹੜੀ ਇਹੋ ਜਿਹੀ ਚੀਜ਼ ਸੀਗੀ ਵੀ ਜਿਹੜੀ ਕਰਨੀ ਸੀ ਬਾਬੇ ਤੋਂ ਬਿਨਾਂ ਰਹਿ ਗਈ? ਕਿਹੜੀ ਚੀਜ਼ ਕਰਨੀ ਸੀਗੀ ਜੇ ਬਾਬਾ ਜੀ ਹੁੰਦੇ ਹੋ ਜਾਣੀ ਸੀ, ਅਸੀਂ ਨਹੀਂ ਆਏ ਤਾਂ ਫਿਰ ਉਹਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਮੈਸੇਜ ਆਪਣਾ ਦੇ ਦਿੱਤਾ।
ਉਹਨਾਂ ਦੀ ਲੜਾਈ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ ਨਹੀਂ, ਕੋਈ ਵੀ ਆਵਾਜ਼ ਉਠਾਉਂਦਾ, ਜਿਹੜੇ ਅਸੀਂ ਪੀੜਤ ਮਰ ਰਹੇ ਆ, ਅਸੀਂ ਤੁਹਾਨੂੰ ਮਾੜਾ ਨਹੀਂ ਕਵਾਂਗੇ।
ਟਕਰਾਅ ਦਾ ਹਾਲਾਤ ਪੈਦਾ ਹੋ ਗਏ ਸੀ।
ਨਾ, ਇਹ ਟਕਰਾਅ ਨਾਲ ਇਹ ਖਤਮ ਨਹੀਂ ਹੋਣਾ। ਜੇ ਅਸੀਂ ਟਕਰਾਅ ਕਰਦੇ ਆ ਫਿਰ ਸਮਝ ਲਓ ਇਹਨੂੰ ਉਲਝਾਉਣਾ।
ਇੰਡਸਟਰੀ ਵਾਲੇ ਜਿਹੜੇ
ਨਹੀਂ ਨਹੀਂ, ਲੜ ਕੇ ਕਿਉਂਕਿ ਹੁਣ ਤੱਕ ਪਵਿੱਤਰ ਕਾਲੀ ਪੈਂਦੇ ਸੀ, ਇਹ ਸਾਰੀਆਂ ਚੈਲੰਜ ਸੀ। ਉੱਥੇ ਪਿੰਡਾਂ ਦਾ ਪਾਣੀ ਪੈਂਦਾ ਸੀ, ਸ਼ਹਿਰਾਂ ਦਾ ਪਾਣੀ ਪੈਂਦਾ ਸੀ, ਇੰਡਸਟਰੀਅਲ ਪਾਣੀ ਵੀ ਪੈਂਦਾ ਸੀ। ਉਹ ਸਾਰਾ ਹੱਲ ਹੋ ਗਿਆ। ਉਹਨਾਂ ਨੇ ਬੈਠ ਕੇ ਭਾਈ ਆਹ ਤੁਹਾਡਾ ਤੁਸੀਂ ਗਲਤ ਕਰ ਰਹੇ ਆ, ਗੁਰੂ ਘਰ ਪਾਣੀ ਜਾ ਰਿਹਾ, ਸਮਝਾਵਾਂਗੇ। ਜਦੋਂ ਅਸੀਂ ਨੇੜੇ ਆ ਕੇ ਕਰਾਂਗੇ ਤਾਂ ਮੰਨਣਗੇ।
Lakha Sidhana ਜੀ ਕਹਿੰਦੇ
ਨਹੀਂ, ਅਸੀਂ ਕਿਸੇ ਨਾਲ ਕਿਸੇ ਸਾਡੇ ਤੇ ਤਾਂ ਸਾਰੇ ਹੀ ਚੱਕ ਸਕਦੇ ਆ।
ਕਿ ਤੁਸੀਂ ਇੱਕ ਦਿਖਾਵਾ ਕਰਦੇ ਹੋ।
ਨਹੀਂ, ਅਸੀਂ ਕਹਿੰਦੇ, ਅਸੀਂ ਕਦੋਂ ਕਹਿੰਦੇ, ਅਸੀਂ ਤਾਂ ਇੱਕ ਨਚੀਜ਼ ਬੰਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ। ਅਰਦਾਸ ਕਰਦੇ ਆ ਕਿ ਪਾਤਸ਼ਾਹ ਜਿਹੜੇ ਤੁਸੀਂ ਬਚਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਾਨੂੰ ਉਪਦੇਸ਼ ਦਿੱਤਾ, ਉਹਦੇ ਵਾਸਤੇ ਅਸੀਂ ਰਤਾ ਵੀ ਜੇ ਕੁਝ ਕਰ ਸਕੀਏ ਆਪਣੇ ਆਪ ਨੂੰ ਵਡਭਾਗੇ ਸਮਝੀਏ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਵੱਡੇ ਬੰਦਿਆਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ, ਸਰਕਾਰਾਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ। ਅਸੀਂ ਤਾਂ ਹੁਣ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੋ, ਇਹ ਸਾਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਸਾਡਾ ਹੱਕ ਆ ਕਿ ਇੱਥੇ ਅਸੀਂ ਇਹਦੇ ਕੰਢੇ ਤੇ ਖੜੀਏ। 2 ਫਰਵਰੀ ਤੋਂ ਲੈ ਕੇ ਤੁਸੀਂ 11 ਕਿਲੋਮੀਟਰ ਦੇਖੋ ਅੱਗੇ ਜਾ ਕੇ, ਉਹ ਸਾਫ਼ ਕੀਤਾ ਕਿ ਨਹੀਂ ਕੀਤਾ? ਸੰਗਤ ਨੇ ਕੀਤਾ, ਸੇਵਾ ਚੱਲ ਰਹੀ ਹੈ, ਬੂਟੇ ਲੱਗ ਰਹੇ ਆ। ਜੇ ਕਿਸੇ ਨੂੰ ਨਾ ਦਿਸਦਾ ਹੋਵੇ ਕਿਹੜੀਆਂ ਅੱਖਾਂ ਦੇਵਾਂਗੇ ਅਸੀਂ? ਜੇ ਕਿਸੇ ਨੂੰ ਨਹੀਂ ਦਿਸਦਾ ਕੁਛ, ਹੋ ਸਕਦਾ ਕਿ ਉਹਦੇ ਵਿੱਚ ਸਾਡਾ ਕੀ ਕਸੂਰ ਆ?
ਹੁਣ ਬੁੱਢੇ ਦਰਿਆ ਦਾ ਕੀ ਹੱਲ ਦੇਖ?
ਨਹੀਂ, ਸਾਰਾ ਕੁਝ ਤਾਂ ਤੁਹਾਨੂੰ ਦੱਸ ਦਿੱਤਾ, ਹੋਰ ਕਿਹੜੀ ਗੱਲ ਹੈ ਜਿਹੜੀ ਪੁੱਛਣ?
ਹੋਰ ਕੀ ਹੋ ਸਕਦਾ?
ਹੱਲ ਤੁਹਾਡੇ ਸਾਹਮਣੇ ਦੱਸਦੇ ਕਿ ਇਹ ਪਾਣੀ ਇਹਦੇ ਵਿੱਚ ਜਾਣ, ਜਿਹੜੇ ਇੰਡਸਟਰੀ ਪਾਣੀ ਪੈਂਦੀ ਹੈ ਗੈਰ ਕਾਨੂੰਨੀ ਬੰਦ ਹੋਣ, ਜਿਹੜੀ ਡੈਰੀਆਂ ਦਾ ਪਾਣੀ ਪੈਂਦਾ ਉਹ ਬੰਦ ਹੋਵੇ। ਹੋਰ ਕੀ ਹੈ? ਹੋਰ ਦੱਸੋ ਤੁਹਾਡੇ ਕੋਲ।
ਨਿਕਲ ਨਹੀਂ ਰਿਹਾ।
ਨਹੀਂ, ਫੇਰ ਕੀ? ਹੋਰ ਦੱਸੋ, ਤੁਸੀਂ ਦੱਸ ਦਿਓ ਹੱਲ ਕਿਹੜਾ ਹੈਗਾ ਤੁਹਾਡੇ ਸਾਹਮਣੇ ਕੈਮਰੇ ਤੇ, ਇਹਨਾਂ ਦੀ ਵੀ ਨੋਟ ਕਰ ਲਓ ਕੀ ਹੱਲ, ਤੁਸੀਂ ਦੱਸੋ। ਜੋ ਸਾਡੇ ਕੋਲ ਆ ਅਸੀਂ ਉਹ ਦੱਸ ਰਹੇ। ਨਹੀਂ, ਦੱਸ ਦਿੱਤਾ। ਜੇ ਤੁਹਾਨੂੰ ਨਹੀਂ ਸਮਝ ਆਈ ਜੋ ਅਸੀਂ ਦੱਸਿਆ ਤਾਂ ਉਹਦੇ ਵਿੱਚ ਸਾਡਾ ਕੀ ਕਸੂਰ ਆ? ਆਹ ਸਾਰੇ ਦਰਸ਼ਕ ਆ, ਜੋ ਅਸੀਂ ਸਾਡੇ ਕੋਲ ਸੀਗਾ ਡੇਅਰੀਆਂ ਦਾ ਪਾਣੀ ਪੈਂਦਾ ਜਿਹੜਾ, ਉਹਦਾ ਗੋਹਾ ਲਿਜਾ ਕੇ ਉਹਦੀ ਬਾਇਓਗੈਸ ਬਣੇ, ਜਿਹੜਾ ਇੰਡਸਟਰੀਅਲ ਸ਼ਹਿਰ ਦਾ ਪਾਣੀ ਹੈ, ਜਿਹੜਾ ਉੱਥੇ ਜਾ ਨਹੀਂ ਰਿਹਾ, ਟਰੀਟਮੈਂਟ ਪਲਾਂਟ ਲੱਗਾ, ਉਹ ਉਹਦੇ ਵਿੱਚ ਪਾਣੀ ਜਾਵੇ। ਤੀਸਰਾ ਜਿਹੜਾ ਇੰਡਸਟਰੀ ਹੈ, ਉਹਦੇ ਉੱਤੇ ਜਿਹੜਾ ਹੈਗਾ ਪੋਲੂਸ਼ਨ ਕੰਟਰੋਲ ਬੋਰਡ ਕਾਰਵਾਈ ਕਰੇ, ਤੇ ਨਾ ਕਾਰਵਾਈ ਕਰੂਗਾ ਤਾਂ ਅਸੀਂ ਖੜੇ ਹਾਂ।
ਕੋਈ ਖਾਸ ਮੁਹਿੰਮ ਸ਼ੁਰੂ ਕੀਤੀ ਤੁਸੀਂ?
ਮੁਹਿੰਮ ਸਾਡੀ ਸਦਾ ਹੀ ਸ਼ੁਰੂ, ਅਸੀਂ ਵਿਸ਼ੇਸ਼ ਕੁਝ ਨਹੀਂ ਕੀਤਾ। ਇੱਕ ਦਿਨ ਅਰਦਾਸ ਕਰਕੇ ਗੁਰੂ ਚਰਨਾਂ ਦੇ ਵਿੱਚ ਤੁਰ ਪਏ ਸੀ, ਉਦੋਂ ਮਗਰੋਂ ਅਸੀਂ ਲੱਗੇ ਹੋਏ ਹਾਂ। ਜੇ ਸਟੇ ਕਰਾਂਗੇ ਫੇਰ ਸ਼ੁਰੂਆਤ ਹੁੰਦੀ ਹੈ। ਅਸੀਂ ਹਜੇ ਸਟੇ ਕੋਈ ਨਹੀਂ ਕੀਤਾ, ਲੱਗੇ ਹੋਏ ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਮੁਹਿੰਮ ਦੇ ਨਾਲ ਜੁੜਨ ਲਈ?
ਉਹਨਾਂ ਨੂੰ ਬੇਨਤੀ ਕਰਾਂਗੇ, ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ, ਜਿੱਥੇ ਵੀ ਰਹਿ ਰਹੇ ਆ, ਜਿੱਥੇ ਵੀ ਬਹਿ ਰਹੇ ਆ, ਤੁਹਾਡੇ ਆਪ ਦਾ ਪਾਣੀ ਗੰਦਾ ਕਿਸੇ ਨੈਚੁਰਲ ਸੋਰਸ ਨਾ ਪਵੇ, ਕੂੜਾ ਕਰਕਟ ਨਾ ਸਿੱਟੋ, ਆਲੇ ਦੁਆਲੇ ਨੂੰ ਸਵਾਰੋ। ਇਹ ਧਰਤੀ ਮਾਂ, ਗੁਰੂ ਪਾਤਸ਼ਾਹ ਦਾ ਉਪਦੇਸ਼ ਆ, ਪਾਣੀ ਪਿਤਾ, ਹਵਾ ਨੂੰ ਪ੍ਰਦੂਸ਼ਿਤ ਨਾ ਕਰੋ। ਸਵੱਛ ਹਵਾ ਦੇ ਵਿੱਚ ਰਹੋਗੇ, ਤੰਦਰੁਸਤ ਰਹੋਗੇ, ਤੁਹਾਡੇ ਬੱਚੇ ਤੰਦਰੁਸਤ ਰਹਿਣਗੇ, ਤੁਹਾਡਾ ਜਿਹੜੇ ਹੈਗੇ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਅਸੀਸਾਂ ਦੇਣਗੀਆਂ ਕਿ ਸਾਡੇ ਵੱਡਿਆਂ ਨੇ ਸਾਨੂੰ ਐਨਵਾਇਰਮੈਂਟ ਦੇ ਨਾਲ ਜੋੜਿਆ। ਬਾਬੇ ਨਾਨਕ ਦੀ ਗੱਲ ਮੰਨ ਲਓ, ਸਾਡੇ ਕੋਲ ਕੋਈ ਵੱਖਰੀ ਗੱਲ ਹੀ ਹੈ ਨਹੀਂ। ਜੋ ਬਾਬੇ ਨੇ ਕਿਹਾ ਨਾ, ਉਹਦੇ ਉਪਦੇਸ਼ ਨੂੰ ਮੰਨ ਲਈਏ, ਅਸੀਂ ਉਹਦੇ ਸਿੱਖ ਬਣੀਏ, ਉਹਦੀ ਵਿਚਾਰਧਾਰਾ ਦੇ ਮਾਲਕ ਬਣੀਏ। ਗੁਰੂ ਪਾਤਸ਼ਾਹ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਸੁਮੱਤ ਬਖਸ਼ਣ, ਇਸ ਰਾਹ ਦੇ ਉੱਤੇ ਤੋਰਨ। Thank you.